ਕੀ ਨਾਂ ਜੀ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਕਿਹੜਾ ਮੁਹੱਲਾ ਪੈ ਜਾਂਦਾ, ਕਿਹੜੀ ਕਲੋਨੀ ਹੈ?
ਡਾਕਟਰ ਡਾਕਟਰ ਅੰਬੇਡਕਰ ਨਗਰ ਪੈ ਜਾਂਦਾ ਜੀ ਸਾਡਾ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹ ਆ ਰਹੀ ਹੈ ਜੀ, ਸਾਡਾ ਸੀਵਰੇਜ ਨਹੀਂ ਇੱਧਰ ਕਿਸੇ ਦਾ ਵੀ ਪਿਆ ਹੈਗਾ ਤੇ ਸਾਰਿਆਂ ਨੇ ਆਪਣੇ ਆਪਣੇ ਮਤਲਬ ਪੈਪ ਇੱਥੇ ਕਰਾਏ ਹੋਏ ਆ ਨਾਲੇ ਦੇ ਵਿੱਚ ਡਾਇਰੈਕਟ, ਤੇ ਇਹਨਾਂ ਨੂੰ ਕੋਈ ਹੋ ਗਿਆ ਪੰਦਰਾਂ ਵੀਹ ਸਾਲ ਜਿੱਦਾਂ ਕਰਦੇ ਆਪ ਆਪਸ ਚ ਚੱਲਦਾ ਰਿਹਾ ਇਹਨਾਂ ਦਾ।
ਕਿੰਨੀ ਦੇਰ
ਤੇ ਆਏ ਆ ਕਈ ਐਮਸੀ ਆਏ ਆ, ਉਹਨਾਂ ਨੇ ਕਿਹਾ ਵਾ ਗਲੀ ਪੱਕੀ ਕਰਾਉਣਾ, ਸਾਡੀ ਗਲੀ ਵੀ ਬੜੀ ਮੁਸ਼ਕਲ ਪੱਕੀ ਹੋਈ ਆ। ਤੇ ਜੀ ਉਹਨਾਂ ਨੇ ਸੀਵਰੇਜ ਵੱਲੋਂ ਵੀ ਮੰਗ ਕੀਤੀ ਸੀ ਤੇ ਸੀਵਰੇਜ ਉਦੋਂ ਵੀ ਨਹੀਂ ਇਹਨਾਂ ਨੇ ਪਵਾਏ। ਉਦੋਂ ਕਹਿੰਦੇ ਸੀ ਤੁਹਾਨੂੰ ਪਵਾ ਦਾਂਗੇ, ਕੋਈ ਗੱਲ ਨਹੀਂ। ਹੁਣ ਨਵੇਂ ਤੋਂ ਨਵਾਂ ਐਮਸੀ ਜਿਹੜਾ ਬਣ ਜਾਂਦਾ ਵਾ, ਉਹ ਆਉਂਦਾ ਬਸ ਵੇਖਦਾ ਇੱਕ ਵਾਰੀ, ਬਾਅਦ ਚੋਂ ਇੱਥੇ ਆਉਂਦਾ ਹੀ ਨਹੀਂ ਆ। ਮੁਸ਼ਕਲ ਇਹੀ ਆ ਰਹੀ ਆ ਕਿ ਪਾਣੀ ਦੀ ਸਭ ਤੋਂ ਵੱਡੀ ਦਿੱਕਤ ਆਉਣ ਡਈ ਆ। ਹੁਣ ਪਾਣੀ ਇੱਥੋਂ ਨਿਕਲਣਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ, ਕਿਸੇ ਪਾਸੇ ਪਾਣੀ ਦਾ ਰਾਹ ਹੀ ਨਹੀਂ ਹੈਗਾ ਜੀ, ਤੇ ਹੁਣ ਪਾਣੀ ਕਿੱਧਰ ਨੂੰ ਕੱਢਿਆ ਜਾਏ, ਮੇਨ ਦਿੱਕਤ ਇਹੀ ਆਉਣ ਡਈ ਏ।
ਮਿਲੇ ਕਿਸੇ ਨੂੰ ਤੁਸੀਂ ਲੋਕਲ ਜਾਂ ਕਿੱਦਾਂ?
ਹਾਂਜੀ, ਆਪਾਂ ਮਿਲ ਕੇ ਆਏ ਆ, ਰਮਨ ਬਾਲ ਸਾਹਿਬ ਜੀ ਨੂੰ ਮਿਲ ਕੇ ਆਏ ਆ ਅੱਜ ਹੀ, ਤੇ ਉਹਨਾਂ ਨੇ ਭੇਜਿਆ ਐਸਡੀਐਮ ਸਾਹਿਬ ਕੋ, ਤੇ ਉਹ ਕਹਿੰਦੇ ਇਹਨੂੰ ਥੋੜਾ ਲੰਬਾ ਪ੍ਰੋਸੀਜਰ ਚੱਲਣਾ ਆ, ਹਜੇ ਥੋੜਾ ਟਾਈਮ ਲੱਗ ਜਾਣਾ ਜੀ। ਤੇ ਆਪ- ਸਾਡੀ ਮੰਗ ਇਹੀ ਆ ਕਿ ਇਹਨੂੰ ਛੇਤੀ ਤੋਂ ਛੇਤੀ ਕੀਤਾ ਜਾਏ, ਕਿਉਂਕਿ ਇੱਕ ਅੱਧੇ ਦਿਨ ਵਿੱਚ ਇਹਨਾਂ ਨੇ ਸਾਡਾ ਪਾਣੀ ਬੰਦ ਕਰ ਦੇਣਾ ਹੈਗਾ।
ਕੀ ਸਮੱਸਿਆ ਹੈ? ਇਹ ਪਾਣੀ ਬੰਦ ਹੋਇਆ, ਕੀ ਸਮੱਸਿਆ ਹੋਊ?
ਸਮੱਸਿਆ ਇਹੀ ਆਣੀ ਆ ਕਿ ਕੋਈ ਇੱਥੇ ਫਿਰ ਰਹਿ ਨਹੀਂ ਨਾ ਸਕਦਾ, ਇੱਕ ਹਿਸਾਬ ਦਾ ਬਾਥਰੂਮ ਨਹੀਂ ਜਾ ਸਕਦਾ ਕੋਈ, ਕੱਪੜੇ ਨਹੀਂ ਆਪਣੇ ਧੋ ਸਕਦਾ ਕੋਈ, ਪਾ- ਬਰਤਨ ਨਹੀਂ ਸਾਫ਼ ਕਰ ਸਕਦਾ ਇੱਥੇ। ਖਾਣਾ ਪੀਣਾ ਤੇ ਪਾਣੀ ਨਾਲ ਹੀ ਬਣਨਾ, ਤੇ ਵੇਸਟੇਜ ਤੇ ਜਾਣੀ ਹੈਗੀ ਹਰ ਇੱਕ ਚੀਜ਼ ਦੀ, ਤੇ ਉਹ ਇੱਥੇ ਚੱਲ ਨਹੀਂ ਸਕਦੀ।
ਕੀ ਨਾਂ ਜੀ ਆਂਟੀ?
ਮੇਰਾ ਨਾਮ ਚਰਨਜੀਤ।
ਕਿਹੜੀ ਕਲੋਨੀ ਪੈ ਜਾਂਦੀ ਹੈ?
ਸਾਨੂੰ ਇਹੋ ਨੰਗਲ ਕੋਲ ਪੈਂਦਾ, ਨੰਗਲ ਕੋਟਲੀ ਮਹੱਲਾ ਪੈਂਦਾ। ਸਾਡੀ ਗਲੀ ਬਿਲਕੁਲ ਕੱਚੀ ਹੈ, ਸਾਨੂੰ ਬੜੀ ਆਵਾਜ਼ਾਰਾ ਲੰਘਣ ਦੀ। ਅਸੀਂ ਜੇ ਹੁਣ ਉੱਧਰ ਜੇ ਮਕਾਨ ਬਣਾਇਆ ਅੱਜ ਬਾਰਾਂ ਤੇਰਾਂ ਸਾਲ ਤੋਂ, ਤੇ ਸਾਡੇ ਪਾਈਪ ਡਰੇਨ 'ਚ ਸੁੱਟੇ ਦੇ ਨੇ। ਹਰ ਕੋਈ ਪੈਪ ਉਧਰ ਸੁੱਟਿਆ, ਹਰ ਇੱਕ ਮੁਹੱਲੇ ਨੇ ਉਧਰ ਸੁੱਟਿਆ। ਹੁਣ ਸਾਨੂੰ ਬੜੀ ਦਿੱਕਤ ਆਉਣ ਡਈ ਹੈ ਨਾਲਾ ਬਣਨੇ ਕਾਰਨ ਇਹ ਵੀ ਸਾਡੀ ਗਲੀ ਨਾਲੇ ਇੱਕ ਪੱਕੀ ਬਣਾਈ ਜਾਏ, ਨਾਲੇ ਸੀਵਰ ਪਾਉਣ ਦੇ ਨਾਲ ਸਾਨੂੰ ਵਾਟਰ ਸਪਲਾਈ ਦਾ ਪਾਣੀ ਦੇਣ, ਤੇ ਬੇਟਾ ਅਸੀਂ ਫੇਰ ਇਹ ਕੰਮ ਕਰ ਸਕਦੇ ਹਾਂ। ਤੇ ਜੇ ਉਹ ਆਖਣ ਬਿਲਕੁਲ ਪਾਣੀ ਬੰਦ ਕਰੋ, ਤੇ ਸਾਡੇ ਬੱਚੇ ਕਿੱਥੇ ਲੈਟਰਿੰਗ ਜਾਣਗੇ, ਨੂੰਹਾਂ ਕਿੱਥੇ ਜਾਣਗੀਆਂ?
ਸਮੱਸਿਆ ਦੱਸੀ ਆ ਤੁਸੀਂ ਕਿਸੇ ਨੂੰ ਆਪਣੀ?
ਅਸੀਂ ਸਮੱਸਿਆ ਬਥੇਰੇ ਵਾਰੀ ਬਹਿਲ ਕੋਲ ਵੀ ਗਿਆ, ਜੱਗੀ ਪਾੜੇ ਕੋਲ ਵੀ ਗਿਆ, ਸਾਰਿਆਂ ਨੂੰ ਕਿਹਾ ਆ। ਜਦੋਂ ਵੋਟ ਪਾਣ ਲੈਂਦੇ ਨਾ ਤੇ ਕਹਿੰਦੇ ਸਾਰਾ ਕੁਝ ਬਣਾਵਾਂਗੇ, ਜਦੋਂ ਬਣ ਜਾਂਦੇ ਆ ਤੇ ਉਦੋਂ ਕਹਿੰਦੇ ਇੱਥੇ ਆਏ ਕੋਈ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਨੇ ਵੀ ਸਾਡੇ ਸੀਵਰ ਪੈਣ ਤੇ ਵਾਟਰ ਸਪਲਾਈ ਆਏ।
ਪੂਰੀ ਲਾਈਨ 'ਚ ਸੀਵਰੇਜ ਹੈ ਨਹੀਂ।
ਪੂਰ ਸਾਡੀ ਬਿਲਕੁਲ ਗਲੀ ਵੀ ਕੱਚੀ ਆ, ਨਾਲ ਡਰੇਨ ਦੇ ਬਿਲਕੁਲ ਗਲੀ ਕੱਚੀ ਆ, ਉੱਥੇ ਸਾਡੇ ਅਹ, ਟਾਈਲਾਂ ਵੀ ਨਹੀਂ ਲੱਗੀਆਂ ਹੋਈਆਂ।